ਸਾਡੇ ਸਤਿਕਾਰਯੋਗ ਭਾਈ ਗੁਰਜੰਟ ਸਿੰਘ ਜੀ ਪਟਿਆਲਾ, ਜਿਨ੍ਹਾਂ ਨੇ ਬਹੁਤ ਸੋਹਣਾ ਲਿਖਿਆ ਹੈ ਉਹਨਾਂ ਮਹਾਨ ਸਿੰਘਾਂ ਬਾਰੇ। ਪਿਆਰਿਓ, ਦੇਖੋ ਕਿੰਨਾ ਸੋਹਣਾ ਲਿਖਿਆ ਹੈ। ਆਪਣਾ ਆਪ ਨਿਛਾਵਰ ਕਰਕੇ ਉਹ ਮਹਿਕਾਉਣਗੇ ਲੱਖਾਂ ਵਿਹੜੇ। ਆਪਣਾ ਆਪ ਨਿਛਾਵਰ ਕਰਕੇ ਉਹ ਮਹਿਕਾਉਣਗੇ ਲੱਖਾਂ ਵਿਹੜੇ, ਮੌਤ ਨਾਲ ਟਕਰਾਉਣ ਲਗੇ ਨੇ ਫੁੱਲਾਂ ਵਰਗੇ ਚਿਹਰੇ।
ਵਾਹਿਗੁਰੂ।
ਮੌਤ ਨਾਲ ਟਕਰਾਉਣ ਲੱਗੇ ਨੇ ਫੁੱਲਾਂ ਵਰਗੇ ਚਿਹਰੇ। ਠੰਡੇ ਬੁਰਜ ਵਿੱਚ ਦਾਦੀ ਮਾਂ ਨੇ ਬੱਚਿਆਂ ਨੂੰ ਸਮਝਾਇਆ ਹੈ। ਠੰਡੇ ਬੁਰਜ ਵਿੱਚ ਦਾਦੀ ਮਾਂ ਨੇ ਬੱਚਿਆਂ ਨੂੰ ਸਮਝਾਇਆ ਏ, ਤੁਸੀਂ ਪੋਤੇ ਹੋ ਉਸ ਦਾਦੇ ਦੇ ਜਿਸ ਨੇ ਧਰਮ ਬਚਾਇਆ ਏ। ਤੁਸੀਂ ਪੋਤੇ ਹੋ ਉਸ ਦਾਦੇ ਦੇ ਜਿਸ ਨੇ ਧਰਮ ਬਚਾਇਆ ਏ। ਦੇਖਿਓ ਡੋਲ ਨਾ ਜਾਇਓ ਕਿਧਰੇ, ਦੇਖਿਓ ਡੋਲ ਨਾ ਜਾਇਓ ਕਿਧਰੇ, ਮੂੰਹ ਤੇ ਰੱਖਿਓ ਖੇੜੇ, ਮੌਤ ਨਾਲ ਟਕਰਾਉਣ ਲੱਗੇ ਨੇ ਫੁੱਲਾਂ ਵਰਗੇ ਚਿਹਰੇ। ਅੱਜ ਇਤਿਹਾਸ ਬਣਾਉਣ ਲੱਗੇ ਨੇ ਫੁੱਲਾਂ ਵਰਗੇ ਚਿਹਰੇ। ਜ਼ਾਲਮ ਜ਼ੁਲਮ ਕਮਾਈ ਜਾਂਦਾ, ਜ਼ਾਲਮ ਜ਼ੁਲਮ ਕਮਾਈ ਜਾਂਦਾ, ਪਰ ਉਹ ਖਿੜਖਿੜ ਹੱਸਦੇ ਨੇ। ਗੈਰਤ ਅਣਖ ਜ਼ਮੀਰ ਕੀ ਹੁੰਦੀ ਇਹ ਜ਼ਾਲਮ ਨੂੰ ਦੱਸਦੇ ਨੇ। ਗੈਰਤ ਅਣਖ ਜ਼ਮੀਰ ਕੀ ਹੁੰਦੀ ਇਹ ਜ਼ਾਲਮ ਨੂੰ ਦੱਸਦੇ ਨੇ। ਜਿੰਨਾ ਮੌਤ ਵਿਹਾਉਣੀ ਹੁੰਦੀ ਡਰ ਨਹੀਂ ਆਉਂਦਾ ਨੇੜੇ। ਜਿੰਨਾ ਮੌਤ ਵਿਹਾਉਣੀ ਹੁੰਦੀ ਡਰ ਨਹੀਂ ਆਉਂਦਾ ਨੇੜੇ, ਮੌਤ ਨਾਲ ਟਕਰਾਉਣ ਲੱਗੇ ਨੇ ਫੁੱਲਾਂ ਵਰਗੇ ਚਿਹਰੇ। ਅੱਜ ਇਤਿਹਾਸ ਬਣਾਉਣ ਲੱਗੇ ਨੇ ਫੁੱਲਾਂ ਵਰਗੇ ਚਿਹਰੇ। ਪੁੱਛਦੀ ਕੰਧ ਜਲਾਦੋਂ ਦੱਸ ਦੋ ਕਿਹੜਾ ਜ਼ੁਲਮ ਕਮਾਇਆ ਏ। ਪੁੱਛਦੀ ਕੰਧ ਜਲਾਦੋਂ ਦੱਸ ਦੋ ਕਿਹੜਾ ਜ਼ੁਲਮ ਕਮਾਇਆ ਏ। ਫੁੱਲਾਂ ਵਰਗੇ ਦੋ ਲਾਲਾਂ ਨੂੰ ਨੀਹਾਂ ਵਿੱਚ ਖੜਾਇਆ ਏ। ਫੁੱਲਾਂ ਵਰਗੇ ਦੋ ਲਾਲਾਂ ਨੂੰ ਨੀਹਾਂ ਵਿੱਚ ਖੜਾਇਆ ਹੈ। ਦੱਸੋ ਕਹਿਰ ਗੁਜ਼ਾਰਨ ਲੱਗਿਆਂ ਕੰਬਦੇ ਕਿਉਂ ਨਹੀਂ ਚਿਹਰੇ। ਦੱਸੋ ਕਹਿਰ ਗੁਜ਼ਾਰਨ ਲੱਗਿਆਂ ਕੰਬਦੇ ਕਿਉਂ ਨਹੀਂ ਚਿਹਰੇ। ਮੌਤ ਨਾਲ ਟਕਰਾਉਣ ਲੱਗੇ ਨੇ ਫੁੱਲਾਂ ਵਰਗੇ ਚਿਹਰੇ। ਅੱਜ ਇਤਿਹਾਸ ਬਣਾਉਣ ਲੱਗੇ ਨੇ ਫੁੱਲਾਂ ਵਰਗੇ ਚਿਹਰੇ।
ਇਸ ਧਰਤੀ ਨੂੰ ਪੂਜਣ ਲਾਉਣਾ ਦੋ ਨਿੱਕੜੇ ਜਿਹੇ ਬਾਲਾਂ ਨੇ। ਇਸ ਧਰਤੀ ਨੂੰ ਪੂਜਣ ਲਾਉਣਾ ਦੋ ਨਿੱਕੜੇ ਜਿਹੇ ਬਾਲਾਂ ਨੇ। ਮੌਤ ਨੂੰ ਸੋਚਾਂ ਦੇ ਵਿੱਚ ਪਾਣਾ ਕਲਗੀਧਰ ਦਿਆਂ ਲਾਲਾਂ ਨੇ। ਮੌਤ ਨੂੰ ਸੋਚਾਂ ਦੇ ਵਿੱਚ ਪਾਣਾ ਕਲਗੀਧਰ ਦਿਆਂ ਲਾਲਾਂ ਨੇ। ਗੁਰਜੰਟ ਵੀ ਤਾਈਓ ਕਰਦਾ ਸਜਦੇ, ਇਹ ਬਾਬੇ ਨੇ ਮੇਰੇ। ਗੁਰਜੰਟ ਵੀ ਤਾਈਓ ਕਰਦਾ ਸਜਦੇ, ਇਹ ਬਾਬੇ ਨੇ ਮੇਰੇ। ਮੌਤ ਨਾਲ ਟਕਰਾਉਣ ਲੱਗੇ ਨੇ ਫੁੱਲਾਂ ਵਰਗੇ ਚਿਹਰੇ। ਅੱਜ ਇਤਿਹਾਸ ਬਣਾਉਣ ਲੱਗੇ ਨੇ ਫੁੱਲਾਂ ਵਰਗੇ ਚਿਹਰੇ। ਪਿਆਰਿਓ, ਕਲਗੀਧਰ ਪਾਤਸ਼ਾਹ ਨੇ ਇੱਕ ਬਚਨ ਕਿਹਾ ਸੀ ਜਦ ਸਾਨੂੰ ਰੂਪ ਦਿੱਤਾ ਨਾ, ਕਿਹਾ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੇ ਕਰੋ ਨਿਵਾਸ। ਗੁਰੂ ਗੋਬਿੰਦ ਸਿੰਘ ਜੀ ਤੁਹਾਡੇ ਸਾਡੇ ਅੰਦਰ ਨਿਵਾਸ ਕਰਨਾ ਚਾਹੁੰਦਾ ਏ ਕਿ ਸਾਡੇ ਇੰਨੇ ਗੰਦੇ ਮੰਦੇ ਮਨਾਂ ਵਿੱਚ ਵਸ ਜਾਏਗਾ। ਮਹਾਰਾਜ ਨੇ ਕਿਹਾ ਜੇ ਤੈਨੂੰ ਮੇਰਾ ਰੂਪ ਵੇਖਣਾ ਹੈ ਨਾ, ਤਿਆਰ ਬਰ ਤਿਆਰ ਹੋ ਕੇ ਸ਼ੀਸ਼ੇ ਦੇ ਸਾਹਮਣੇ, ਆਈਨੇ ਦੇ ਸਾਹਮਣੇ ਵੇਖ, ਤੈਨੂੰ ਮੇਰਾ ਰੂਪ ਦਿਸੇਗਾ। ਅੱਜ ਪਿਆਰਿਓ, ਆਪਣੇ ਬੱਚਿਆਂ ਦੇ ਮੁਖ ਦੇ ਵਿੱਚ ਬੁਰਕੀ ਪਾਉਂਦੇ ਹੋ, ਰਜਾਈਆਂ ਦੇ ਵਿੱਚ ਬੈਠੇ ਹੋ ਨਾ, ਆਪਣੀ ਸੁਰਤ ਨੂੰ ਲੈ ਜਾਓ ਬਾਬਾ ਫਤਿਹ ਸਿੰਘ ਜੀ ਵੱਲ। ਮਾਂ ਗੁਜਰ ਕੌਰ ਜੀ ਕੰਘੀ ਕਰ ਰਹੇ ਨੇ ਪਿਆਰਿਓ, ਤੁਹਾਨੂੰ ਸਮਝਾ ਰਹੇ ਨੇ, ਮੇਰੇ ਬੱਚਿਓ, ਜਿਵੇਂ ਮੈਂ ਆਪਣੇ ਬੱਚਿਆਂ ਨੂੰ ਕੰਘੀ ਕਰਦੇ ਕਰਦੇ ਸਿਮਰਨ ਕਰ ਰਹੀ ਸੀ ਨਾ, ਤੁਸੀਂ ਵੀ ਕਰੋ, ਤੁਹਾਨੂੰ ਤੁਹਾਡੇ ਬੱਚਿਆਂ ਦੇ ਵਿੱਚ ਵੀ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦਾ ਰੂਪ।